ਜੇ ਇਹਨਾਂ ਦਾ ਮਾਲਕ ਇਹਨਾਂ ਨੂੰ ਇਹ ਕਹਿ ਦੇਵੇ ਕਿ ਮੇਰੇ ਲਈ ਤੁਸੀਂ ਆਪਣੇ ਗਲ ਦੇ ਵਿੱਚ ਫੱਟਾ ਪਾ ਕੇ ਤੁਰੋ ਕਿ ਅਸੀਂ ਚੋਰ ਹਾਂ, ਤਾਂ ਇਹ ਕਰਨ ਤੋਂ ਵੀ ਉਹ ਗੁਰੇਜ਼ ਨਹੀਂ ਕਰਨ। ਕਿਸੇ ਮਹਿਕਮੇ ਦਾ ਚਪੜਾਸੀ ਵੀ ਕਿਸੇ ਨੇ ਹਟਾਉਣਾ ਹੋਵੇ, ਉਹਦੇ ਲਈ ਵੀ ਕੋਈ ਪ੍ਰਕਿਰਿਆ ਤਿਆਰ ਕੀਤੀ ਜਾਂਦੀ ਹੈ। ਜਨਰਲ ਸਕੱਤਰੀਆਂ ਦੇ ਅਹੁਦੇ ਮਾਣਨ ਵਾਲੇ, ਕੀ ਅੱਜ ਉਹਨਾਂ ਨੂੰ ਇਹ ਦਿਸਦਾ ਨਹੀਂ ਕਿ ਉਸੇ ਹੈੱਡਕੁਆਟਰ ਤੋਂ ਆਵਾਜ਼ ਆਈ ਹੈ? ਜਥਾ ਭਿੰਡਰਾਂ ਮਹਿਤਾ ਦੇ ਹੈੱਡਕੁਆਟਰ ਤੇ ਸਨਮਾਨਯੋਗ ਸੰਤ ਗਿਆਨੀ ਹਰਨਾਮ ਸਿੰਘ ਜੀ ਖਾਲਸਾ, ਮੁਖੀ ਦਮਦਮੀ ਟਕਸਾਲ ਵੱਲੋਂ ਜੋ ਇਹ ਸੱਦਾ ਸਾਡੇ ਸਾਹਮਣੇ ਆਇਆ, ਗੁਰੂ ਰੂਪ ਖਾਲਸਾ ਜੀ, ਸੰਸਾਰੀ ਪ੍ਰਵਿਰਤੀ ਦੇ ਵਿੱਚ ਵਿਚਰਦਿਆਂ ਮਨੁੱਖੀ ਮਨਾਂ ਦੀਆਂ ਬਹੁਤ ਸਾਰੀ ਕਿਰਿਆ ਦੇ ਅਧੀਨ ਕਈ ਵਾਰੀ ਕੁਝ ਵਖਰੇਵੇਂ, ਕੁਝ ਵਿਚਾਰਾਂ ਦਾ ਮੇਲ ਘਟ ਜਾਂਦਾ ਹੈ, ਪਰ ਜਦੋਂ ਗੱਲ ਪੰਥ ਦੀ ਆ ਜਾਏ ਤਾਂ ਫਿਰ ਜਿਹੜੀਆਂ ਮਿਸਲਾਂ ਦਾ ਇਤਿਹਾਸ ਅਸੀਂ ਗੁਰੂ ਕੀਆਂ ਸੰਗਤਾਂ ਨੂੰ ਸੁਣਾਉਂਦੇ ਹਾਂ, ਫਿਰ ਉਹ ਕੇਵਲ ਸੁਣਾਉਣ ਮਾਤਰ ਨਹੀਂ ਰਹਿ ਜਾਂਦਾ, ਫਿਰ ਸਮਾਂ ਮੰਗ ਕਰਦਾ ਹੈ ਕਿ ਅਵਰੈ ਕੋ ਉਪਦੇਸ਼ ਤੇ ਜਦੋਂ ਤੁਸੀਂ ਦੂਸਰਿਆਂ ਨੂੰ ਉਹ ਉਪਦੇਸ਼ ਦਿੰਦੇ ਹੋ ਕਿ ਤੁਹਾਡਾ ਜੀਵਨ ਕਿੱਥੇ ਖੜਿਆ ਹੈ। ਮਿਸਲਾਂ ਦੀਆਂ ਕਹਾਣੀਆਂ ਕਥਾ ਸੁਣਾਉਣ ਵਾਸਤੇ ਨਹੀਂ ਹਨ, ਇਹ ਗੁਰੂ ਖਾਲਸਾ ਜੀ ਮੰਨਣ ਵਾਸਤੇ ਹਨ ਕਿ ਲੱਖ ਮਨ ਮੁਟਾਵ ਵੱਖੋ ਵੱਖ ਸੀ, ਪਰ ਜਦੋਂ ਪੰਥ ਦੀ ਆਨ ਬਾਨ ਸ਼ਾਨ ਦੀ ਬਾਤ ਆਈ ਤਾਂ ਸਭ ਨੇ ਆਪਣਾ ਨਿੱਜ ਤਿਆਗ ਕੇ ਕਲਗੀ ਵਾਲੇ ਦੇ ਪੰਥ ਨੂੰ ਆਪਾ ਆਪ ਸਮਰਪਿਤ ਕੀਤਾ। ਅੱਜ ਸਾਡੇ ਸਾਹਮਣੇ ਵੈਸੇ ਇਹ ਵਰਤਾਰਾ 1999 ਦੇ ਵਿੱਚ ਸ਼ੁਰੂ ਹੋਇਆ, ਜਦੋਂ ਸਰਬ ਪ੍ਰਮਾਣਿਤ ਜਥੇਦਾਰ ਸਿੰਘ ਸਾਹਿਬ ਭਾਈ ਰਣਜੀਤ ਸਿੰਘ ਜੀ ਨੂੰ ਅਪਮਾਨ ਕਰਕੇ ਲਾਹਿਆ ਗਿਆ। ਉਸ ਵਕਤ ਵੀ ਦਮਦਮੀ ਟਕਸਾਲ ਦੇ ਮੁਖੀ ਬ੍ਰਹਮ ਗਿਆਨੀ ਮਹਾਂਪੁਰਖ ਸੰਤ ਬਾਬਾ ਠਾਕੁਰ ਸਿੰਘ ਜੀ ਨੇ ਪੰਥ ਨੂੰ ਆਵਾਜ਼ ਦਿੱਤੀ। ਬਾਬਾ ਸਰਬਜੋਤ ਸਿੰਘ ਜੀ ਬੇਦੀ ਸਾਹਿਬ, ਸਮੁੱਚੇ ਸੰਤਾਂ ਮਹਾਂਪੁਰਖਾਂ ਨੇ ਉਸ ਅਕਾਲ ਤਖਤ ਸਾਹਿਬ ਦੀ ਫਸੀਲ ਤੇ ਖੜ ਕੇ ਪੰਥ ਨੂੰ ਕਿਹਾ ਸੀ ਕਿ ਖਾਲਸਾ ਜੀ, ਇਹ ਪੰਥਕ ਪਰੰਪਰਾਵਾਂ ਦਾ ਜਿਸ ਕਦਰ ਘਾਣ ਕੀਤਾ ਗਿਆ ਹੈ, ਇਹ ਕਦੇ ਬਰਦਾਸ਼ਤ ਨਹੀਂ ਕੀਤਾ ਜਾਏਗਾ। ਇਹ ਵਰਤਾਰਾ ਬਾਦਸਤੂਰ ਜਾਰੀ ਹੈ। ਸ਼੍ਰੋਮਣੀ ਕਮੇਟੀ ਸਮੇਂ-ਸਮੇਂ ਤੇ ਜਥੇਦਾਰ ਹਟਾਉਂਦੀ ਰਹੀ, ਲਾਹੁੰਦੀ ਰਹੀ, ਪਰ ਅੱਜ ਦੀ ਕਿਰਿਆ ਤੇ ਉਸ ਕਿਰਿਆ ਵਿੱਚ ਫਰਕ ਸੀ। ਬੀਤੇ ਦਰਮਿਆਨ ਵਿੱਚ ਜਿਨ੍ਹਾਂ ਨੂੰ ਅਕਾਲ ਤਖਤ ਸਾਹਿਬ ਦੀ ਸੇਵਾ ਦਿੱਤੀ ਗਈ, ਉਹ ਸ਼੍ਰੀ ਹਰਿਮੰਦਰ ਸਾਹਿਬ ਦੇ ਬਾਬਾ ਬੁੱਢਾ ਸਾਹਿਬ ਜੀ ਦੀ ਉਹ ਮਹਾਨ ਅਧਿਆਤਮਿਕ ਪਦਵੀ ਦੇ ਉੱਤੇ ਬਿਰਾਜਮਾਨ ਗੁਰੂ ਸਾਹਿਬ ਜੀ ਦੀ ਤਾਬਿਆ, ਜਿਹਨੂੰ ਅਸੀਂ ਮਹਿਸੂਸ ਕਰਦੇ ਹਾਂ ਕਿ ਇਹ ਮਨੁੱਖ ਦੇ ਪਤਾ ਨਹੀਂ ਕਿੰਨੇ ਕੁ ਕਿਹੋ ਜਿਹੇ ਪਵਿੱਤਰ ਕਰਮਾਂ ਨਾਲ ਇਸ ਜਨਮ ਦੇ ਵਿੱਚ ਹਰਿਮੰਦਰ ਸਾਹਿਬ ਦੇ ਵਿੱਚ ਉਸ ਜਗ੍ਹਾ ਤੇ ਥਾਂ ਮਿਲਦੀ ਹੈ। ਭਾਵੇਂ ਤਰੀਕਾ ਗਲਤ ਸੀ, ਪੰਥ ਬਰਦਾਸ਼ਤ ਕਰ ਲੈਂਦਾ ਸੀ, ਕਿਉਂਕਿ ਸ਼ਖਸੀਅਤ ਹਰਿਮੰਦਰ ਸਾਹਿਬ ਦੇ ਵਿੱਚ ਹੋ ਜਾਂਦੀ ਸੀ। ਪਰ ਜੋ ਸਿਤਮ ਜ਼ਰਾਫੀ ਹੁਣ ਹੈ, ਇਸ ਤੋਂ ਮਾੜਾ ਸਮਾਂ ਕੌਮ ਦੇ ਸਾਹਮਣੇ ਕੀ ਹੋਏਗਾ ਕਿ ਦੋ ਸਿਆਸੀ ਪਾਰਟੀਆਂ ਦੇ ਵਰਕਰ, ਅਕਾਲੀ ਦਲ ਬਾਦਲ ਦਾ ਵਰਕਰ ਟੇਕ ਸਿੰਘ ਧਨੌਲਾ ਤੇ ਦੂਸਰਾ ਅਕਾਲੀ ਦਲ ਦਿੱਲੀ ਸਰਨਾ ਦਾ ਵਰਕਰ ਕੁਲਦੀਪ ਸਿੰਘ ਗੜਗੱਜ ਅੱਜ ਤੁਹਾਡੇ ਸਾਹਮਣੇ ਜਥੇਦਾਰ ਬਣਾ ਕੇ ਤੁਹਾਡੇ ਤੇ ਥੋਪ ਦਿੱਤੇ ਗਏ। ਵਿਰੋਧ ਇਸ ਗੱਲ ਦਾ ਨਹੀਂ, ਇਹ ਕੋਈ ਪਹਿਲੀ ਵਾਰ ਨਹੀਂ ਕੀਤਾ, ਪਰ ਮਸਲਾ ਇਹ ਹੈ ਖਾਲਸਾ ਜੀ, ਯਾਦ ਰੱਖਿਓ, ਵੱਡੇ ਵੱਡੇ ਵਿਦਵਾਨ ਬੈਠੇ ਨੇ, ਜੇ ਇਹ 15 ਮੈਂਬਰਾਂ ਦੇ ਹੱਥ ਇਹ ਤਾਕਤ ਰਹੀ ਤਾਂ 20 ਸਾਲ ਬਾਅਦ ਤੁਹਾਡੇ ਨਾਲ ਉਹ ਹੋਏਗੀ ਜਿਹੜੀ ਕਦੇ ਤੁਸੀਂ ਸੁਪਨੇ 'ਚ ਵੀ ਨਹੀਂ ਚੇਤੇ ਕੀਤੀ ਹੋਏਗੀ। ਪੰਜਾਬ ਦਾ ਕੋਈ ਮੁੱਖ ਮੰਤਰੀ ਐਸਾ ਆ ਜਾਏ, ਉਹ 15 ਬੰਦਿਆਂ ਦੇ ਵਿੱਚੋਂ ਤੁਹਾਡੇ 9 ਬੰਦਿਆਂ ਨੂੰ ਇੱਕ ਪਾਸੇ ਕਰ ਲੇ। ਮਨੁੱਖ ਦੀ ਕਮਜ਼ੋਰੀ ਹੁੰਦੀ ਹੈ, ਕਿਸੇ ਦੇ ਬੱਚਿਆਂ ਦੀ ਕਮਜ਼ੋਰੀ ਹੁੰਦੀ ਹੈ, ਉਹ ਕਹੇ ਕਿ ਅਕਾਲ ਤਖਤ ਦਾ ਜਥੇਦਾਰ ਸਾਡੀ ਪਾਰਟੀ ਦਾ ਇਹ ਵਰਕਰ ਹੋਏਗਾ, ਅੰਮ੍ਰਿਤਧਾਰੀ ਸਿੱਖ ਹੈ। ਕੀ ਜਵਾਬ ਦੇਣਗੇ ਉਹ ਮੈਂਬਰ? ਉਹ ਕਹਿਣਗੇ ਇਹ ਨਹੀਂ ਹੋ ਸਕਦਾ। ਉਹ ਕਹੇਗਾ ਹੋ ਸਕਦਾ ਹੈ, ਜੇ ਪਰਮਜੀਤ ਸਿੰਘ ਸਰਨੇ ਦਾ ਵਰਕਰ ਕੁਲਦੀਪ ਸਿੰਘ ਗੜਗੱਜ ਲੱਗ ਸਕਦਾ ਹੈ ਤੇ ਸੁਖਬੀਰ ਸਿੰਘ ਬਾਦਲ ਦਾ ਵਰਕਰ ਟੇਕ ਸਿੰਘ ਧਨੌਲਾ ਲੱਗ ਸਕਦਾ ਹੈ, ਪਰ ਸਾਡੀ ਪਾਰਟੀ ਦਾ ਵਰਕਰ ਕਿਉਂ ਨਹੀਂ ਲੱਗ ਸਕਦਾ? ਗੱਲ ਸਹੇ ਦੀ ਨਹੀਂ ਖਾਲਸਾ ਜੀ, ਗੱਲ ਪਹੇ ਦੀ ਹੈ, ਜਿਹੜੀ ਰਾਹ ਕੌਮ ਦਾ ਬੜੇ ਕਸੂਤੇ ਪਾਸੇ ਨੂੰ ਲੈ ਕੇ ਜਾ ਰਹੀ ਹੈ। ਜੇ ਅਸੀਂ ਅੱਜ ਵੀ ਇਸ ਸਮੇਂ ਦੇ ਵਿੱਚ ਵੀ ਆਪਣੀ ਨਿੱਜ ਨੂੰ ਅੱਗੇ ਰੱਖ ਕੇ ਚੱਲਦੇ ਰਹੇ ਤਾਂ ਫਿਰ ਯਾਦ ਰੱਖਣਾ, ਇਸ ਲੋਕ ਦੀ ਕਚਹਿਰੀ ਤੋਂ ਬਾਅਦ ਪਰਮਾਤਮਾ ਦੀ ਦਰਗਾਹ ਪਰਲੋਕ ਹੈ, ਜਿੱਥੇ ਰਤੀਓਂ ਮਾਸਾ ਤੋਲ ਕਢਾਏਂਦਾ, ਉੱਥੇ ਸਾਡਾ ਕੱਲੀ ਕੱਲੇ ਕਰਮ ਦਾ ਲੇਖਾ ਹੋਣਾ ਤੇ ਪਰਮਾਤਮਾ ਦੇ ਮੂੰਹ ਸਨਮੁਖ ਦਸਮ ਪਾਤਸ਼ਾਹ ਦੇ ਦਰਬਾਰ ਵਿੱਚ ਕੀ ਮੂੰਹ ਲੈ ਕੇ ਜਾਵਾਂਗੇ। ਜਿੱਥੋਂ ਤੱਕ ਦਾਸ ਤੋਂ ਪਹਿਲਾਂ ਸਾਡੇ ਮੌਜੂਦਾ ਐਗਜ਼ੈਕਟਿਵ ਮੈਂਬਰ ਸਰਦਾਰ ਜਸਵੰਤ ਸਿੰਘ ਜੀ ਨੇ ਤੁਹਾਨੂੰ ਦੱਸਿਆ ਹੈ, ਲਗਭਗ ਪਿਛਲੇ 4 ਸਾਲ ਤੋਂ 2 ਸਾਲ ਦਾਸ ਐਗਜ਼ੈਕਟਿਵ ਦੇ ਵਿੱਚ ਰਿਹਾ ਤੇ ਦੂਜਾ ਸਾਲ ਹੁਣ ਇਹਨਾਂ ਨੂੰ ਜਾਂਦਾ ਹੈ। ਮਤ ਆਸ ਰੱਖੋ ਕਿ ਇਹ ਬੰਦੇ ਤੁਹਾਡੇ ਕਹਿਆਂ ਕੁਛ ਇਹ ਮੰਨਣ ਵਾਲੇ ਨੇ। ਮੈਂ ਇਹ ਮਹਿਸੂਸ ਕਰਦਾ ਕਿ ਜੇ ਇਹਨਾਂ ਦਾ ਮਾਲਕ ਇਹਨਾਂ ਨੂੰ ਇਹ ਕਹਿ ਦੇਵੇ ਕਿ ਮੇਰੇ ਲਈ ਤੁਸੀਂ ਆਪਣੇ ਗਲ ਦੇ ਵਿੱਚ ਫੱਟਾ ਪਾ ਕੇ ਤੁਰੋ ਕਿ ਅਸੀਂ ਚੋਰ ਹਾਂ, ਤਾਂ ਇਹ ਕਰਨ ਤੋਂ ਵੀ ਉਹ ਗੁਰੇਜ਼ ਨਹੀਂ ਕਰਨਗੇ, ਜਿੰਨਾ ਕੁ ਅਸੀਂ ਇਹਨਾਂ ਨੂੰ ਜਾਣਦੇ ਹਾਂ। ਇਹਨਾਂ ਦੇ ਕਿਰਦਾਰ ਅਸੀਂ ਵੇਖੇ ਨੇ, ਇਹਨਾਂ ਦੀਆਂ ਨੀਚਤਾਈਆਂ ਸਾਡੇ ਕੋਲ ਭਰੇ ਪਏ ਨੇ। ਕਈ ਵਾਰੀ ਤਾਂ ਇਉਂ ਲੱਗਦਾ ਖਾਲਸਾ ਜੀ ਕਿ ਜੇ ਬਹੁਤੀ ਗੱਲ ਕਰਾਂਗੇ ਤੇ ਆਪਣੇ ਜੀਵਨ ਤੋਂ ਹੀ ਕਿਤੇ ਥਿੜਕ ਨਾ ਜਾਈਏ, ਕਿਤੇ ਆਪਣੇ ਹੀ ਨਿਤਨੇਮ ਤੋਂ ਨਾ ਟੁੱਟ ਜਾਈਏ। ਇਸ ਕਰਕੇ ਓਨੀ ਕੁ ਗੱਲ ਕਰਦੇ ਹਾਂ ਜਿੱਥੇ ਜਾ ਕੇ ਸਰਦਾ ਨਹੀਂ। ਇਸ ਕਰਕੇ ਤੁਸੀਂ ਇਹ ਵੇਖੋ, ਜਿੱਥੇ ਲਾਇਕ ਆਉਣ ਇਹ ਮਸਲਾ ਤੇ ਜਿਨ੍ਹਾਂ ਨੂੰ ਹਟਾਇਆ ਤੇ ਉਹਨਾਂ ਦਾ ਤਰੀਕਾ ਕੀ। ਕਿਸੇ ਮਹਿਕਮੇ ਦਾ ਚਪੜਾਸੀ ਵੀ ਕਿਸੇ ਨੇ ਹਟਾਉਣਾ ਹੋਵੇ, ਉਹਦੇ ਲਈ ਵੀ ਕੋਈ ਪ੍ਰਕਿਰਿਆ ਤਿਆਰ ਕੀਤੀ ਜਾਂਦੀ ਹੈ। ਪਰ ਪਾਪ ਦਾ ਘੜਾ ਆਖਰ ਜਦੋਂ ਭਰ ਜਾਏ ਉਹ ਫੁੱਟਦਾ ਹੈ। ਇਹ ਭਰਿਆ ਤਾਂ ਬਹੁਤ ਦੇਰ ਦਾ ਸੀ, ਪਰ ਮੈਨੂੰ ਲੱਗਦਾ ਹੈ ਕਿ ਇਹ ਫੁੱਟ ਗਿਆ। ਇਸੇ ਕਰਕੇ ਅੱਜ ਸਾਡੀਆਂ ਸੰਪਰਦਾਵਾਂ ਦਮਦਮੀ ਟਕਸਾਲ ਇਹ ਮਹਿਸੂਸ ਕਰਕੇ ਮੈਦਾਨ ਵਿੱਚ ਆਈ ਹੈ ਕਿ ਜੇ ਹੁਣ ਵੀ ਇਹ ਕੁਛ ਨਾ ਕੀਤਾ ਤਾਂ ਆਉਣ ਵਾਲਾ ਸਮਾਂ ਕੌਮ ਦੇ ਲਈ ਬੜਾ ਮਾੜਾ ਹੋਏਗਾ। ਮੈਂ ਮਹਿਸੂਸ ਕਰਦਾ ਮਹਿਤਾ ਚੌਕ ਦੀ ਸਟੇਜ ਤੇ ਲੱਤਾਂ ਲਮਕਾ ਕੇ ਬੈਠਣ ਵਾਲੇ, ਜਨਰਲ ਸਕੱਤਰੀਆਂ ਦੇ ਅਹੁਦੇ ਮਾਣਨ ਵਾਲੇ, ਕੀ ਅੱਜ ਉਹਨਾਂ ਨੂੰ ਇਹ ਦਿਸਦਾ ਨਹੀਂ ਕਿ ਉਸੇ ਹੈੱਡਕੁਆਟਰ ਤੋਂ ਆਵਾਜ਼ ਆਈ ਹੈ? ਅੱਜ ਕਿਹੜੀ ਖੱਡ ਵਿੱਚ ਨੇ? ਪਰ ਮੈਂ ਆਸ ਕਰਦਾ, ਬਹੁਤਾ ਕੁਝ ਨਹੀਂ ਕਹਿਣਾ ਚਾਹੁੰਦਾ, ਕਿ ਹਜੇ ਵੀ ਵਕਤ ਹੈ, ਸ਼ਾਇਦ ਸੰਭਲ ਜਾਣ, ਵਰਨਾ ਯਾਦ ਰੱਖਿਓ ਕਿ ਜਿਹੜੀ ਟਕਸਾਲ ਦਾ ਨਾਂ ਵੇਚ ਕੇ ਹੁਣ ਤੱਕ ਲੰਬੜਦਾਰੀਆਂ ਲਈਆਂ ਨੇ, ਅੱਜ ਮਕਾਮ ਰਸਤਾ ਉਸ ਪਾਸੇ ਨੂੰ ਤੁਰ ਪਿਆ ਕਿ ਮੁੜ ਕੇ ਮੂੰਹ ਦਿਖਾਉਣ ਜੋਗੇ ਵੀ ਕੌਮ ਨੂੰ ਨਹੀਂ ਰਹੋਗੇ।
ਤੋ ਗੁਰੂ ਖਾਲਸਾ ਜੀ, ਧਰਮ ਦੀ ਜ਼ਿੰਦਗੀ ਦੇ ਵਿੱਚ ਕੁਝ ਬੁਨਿਆਦੀ ਅਸੂਲ ਹਨ ਜੋ ਹਰ ਧਰਮ ਦੇ ਰਹਿਬਰ ਪੈਗੰਬਰ ਦੇ ਕੇ ਜਾਂਦੇ ਨੇ, ਤੇ ਧਰਮ ਦਾ ਵਿਅਕਤੀ ਜਦੋਂ ਆਪਣੀਆਂ ਅੱਖਾਂ ਦੇ ਸਾਹਮਣੇ ਇਹ ਵੇਖਦਾ ਹੈ ਕਿ ਮੇਰਾ ਧਰਮ ਦਾਅ ਤੇ ਹੈ, ਤਾਂ ਗੁਰੂ ਸਾਹਿਬ ਕਹਿੰਦੇ ਨੇ ਫਿਰ ਉਸ ਹਰ ਧਰਮੀ ਨੂੰ ਉਸ ਵਕਤ ਬੋਲਣ ਦਾ ਵਕਤ ਹੈ। ਸੋ ਅੱਜ ਇਸ ਸਮੇਂ ਤੇ ਜੋ ਅੱਜ ਦੀ ਇਹ ਆਵਾਜ਼ ਦਿੱਤੀ ਗਈ, ਇਹ ਮੈਂ ਸਮਝਦਾ ਕਿ ਵਕਤ ਦੀ ਆਵਾਜ਼ ਹੈ। ਜੋ ਇੱਥੋਂ ਪ੍ਰੋਗਰਾਮ ਦਿੱਤਾ ਜਾਏਗਾ ਸਫਲ ਵੀ ਹੋਏਗਾ, ਕਾਮਯਾਬ ਵੀ ਹੋਏਗਾ। ਤੇ ਦੂਸਰੀ ਗੱਲ, ਜਿੱਥੇ ਮੈਂ ਤੁਹਾਨੂੰ ਇਹ ਦੱਸਿਆ ਕਿ ਇਹਨਾਂ ਦੀਆਂ ਇੰਨੀਆਂ ਕਮਜ਼ੋਰੀਆਂ ਨੇ, ਤਾਂ ਫਿਰ ਇਹ ਵੀ ਜਾਣ ਲਿਓ ਕਿ ਐਡੇ ਇਹ ਤੀਸ ਮਾਰ ਖਾਨ ਨਹੀਂ ਹੈ, ਉਹ ਵੀ ਅਸੀਂ ਦੇਖੇ ਨੇ। ਇਹ ਤਾਂ ਲਲਕਾਰ ਮਾਰਨ ਵਾਲਾ ਚਾਹੀਦਾ ਤੇ ਭੱਜਣ ਨੂੰ ਤਿਆਰ ਪਹਿਲਾਂ ਹੀ ਰਹਿੰਦੇ ਨੇ। ਪਰ ਗੱਲ ਇਹ ਹੈ ਕਿ ਅੱਜ ਸਾਡੀ ਇਸ ਜਥੇਬੰਦੀ ਦਾ ਇਹ ਜੋ ਕਦਮ ਹੈ, ਤਾਂ ਹੁਣ ਸਮਾਂ ਆ ਗਿਆ ਕਿ ਇਹ ਚੱਲ ਰਹੀ ਲਗਾਤਾਰ ਇਹ ਸਾਡੀਆਂ ਇਹ ਮਹਾਨ ਪਦਵੀਆਂ ਦੀ ਤੋਹੀਨ। ਅੱਜ ਕਹਿੰਦੇ ਨੇ ਜੀ 15 ਮੈਂਬਰੀ ਫੈਸਲਾ ਲੈ ਸਕਦੇ ਨੇ, 15 ਹੀ ਲਾ ਸਕਦੇ ਨੇ, ਤੇ ਕੋਈ ਦੱਸੂ ਅਕਾਲੀ ਬਾਬਾ ਫੂਲਾ ਸਿੰਘ ਨੂੰ ਕਿਹੜੀ ਐਗਜ਼ੈਕਟਿਵ ਨੇ ਲਾਇਆ ਸੀ? 100 ਸਾਲ ਤੋਂ ਪਹਿਲਾਂ ਜਿਨ੍ਹਾਂ ਸਾਡੇ ਕੌਮ ਦੀ ਅਗਵਾਈ ਕੀਤੀ ਉਹ ਕਿਵੇਂ ਲੱਗਦੇ ਰਹੇ? ਇਸ ਕਰਕੇ ਇਹ ਠੀਕ ਹੈ ਕਿ ਐਕਟ ਦੇ ਅਧੀਨ ਸਾਨੂੰ ਅੰਗਰੇਜ਼ ਨੇ ਸਾਡੀ ਜਿਹੜੀ ਸਿਲੈਕਸ਼ਨ ਸੀ ਉਹਨੂੰ ਇਲੈਕਸ਼ਨ ਦੇ ਵਿੱਚ ਲਿਆ ਕੇ ਸਾਡਾ ਬਹੁਤ ਵੱਡਾ ਬਖੇੜਾ ਕੀਤਾ ਖੜਾ। ਸਾਨੂੰ ਉਸੇ ਹੁਣ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਚੱਲਣਾ ਪੈਣਾ। ਤੋ ਗੁਰੂ ਕਿਰਪਾ ਕਰੇ, ਜਿੰਨੀ ਕੁ ਸਤਿਗੁਰੂ ਨੇ ਸਮਰੱਥਾ ਬਖਸ਼ੀ ਹੈ, ਇਹ ਮੈਨੂੰ ਮੈਂਬਰੀ ਭਾਵੇਂ ਸਮਾਂ ਲੰਘਦਾ ਹੈ, ਇਹ ਵੀ ਸੱਚ ਹੈ ਕਿ ਮਹਾਂਪੁਰਖਾਂ ਨੇ ਧੱਕੇ ਤੇ ਦਿੱਤੀ ਹੋਈ ਮੈਨੂੰ ਇਹ ਮੈਂਬਰੀ ਹੈ ਤੇ ਨਾ ਮੇਰੀ ਕੋਈ ਇੱਛਾ ਸੀ, ਇਹਨਾਂ ਦਾ ਹੀ ਉਦੋਂ ਹੁਕਮ ਮੰਨਿਆ। ਤੋ ਅਸੀਂ ਗੁਰੂ ਦੇ ਉਸ ਮਿਸ਼ਨ ਨੂੰ ਲੈ ਕੇ ਲਗਾਤਾਰ ਦਾਸ ਦੇ ਨਾਲ ਮੇਰੇ ਇਹਨਾਂ ਸਾਥੀਆਂ ਨੇ, ਸਰਦਾਰ ਸਰਬੰਸ ਸਿੰਘ ਮਾਨਕੀ ਮੈਂਬਰ ਸ਼੍ਰੋਮਣੀ ਕਮੇਟੀ ਹਲਕਾ ਸਮਰਾਲਾ, ਜਿਨ੍ਹਾਂ ਨੇ ਅਸਤੀਫਾ ਵੀ ਦਾਸ ਨੂੰ ਦੇਖ ਕੇ ਦਿੱਤਾ, ਸਰਦਾਰ ਜਸਵੰਤ ਸਿੰਘ ਜੀ ਪੜੈਣ ਤੋਂ ਐਸੇ ਤਿਆਗੀ ਗੁਰਸਿੱਖ ਜਿਨ੍ਹਾਂ ਨੇ ਕਦੇ ਅਹੁਦਿਆਂ ਦਾ ਲਾਲਚ ਨਹੀਂ ਕੀਤਾ, ਕਦੇ ਰੁਤਬਿਆਂ ਦਾ ਲਾਲਚ ਨਹੀਂ ਕੀਤਾ, ਆਪਣੇ ਗੁਰੂ ਦੇ ਸਿਧਾਂਤ ਨੂੰ ਪਿਆਰ ਕਰਕੇ। ਤੋ ਗੁਰੂ ਕਿਰਪਾ ਕਰੇ ਜਿੱਥੇ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੰਦਰ ਆਪਣੀ ਲੜਾਈ ਜਾਰੀ ਰੱਖੀ ਹੋਈ ਹੈ ਤੇ ਉੱਥੇ ਪਿੰਡ-ਪਿੰਡ ਜਾ ਕੇ ਸਿੰਘ ਸਾਹਿਬ ਜਥੇਦਾਰ ਭਾਈ ਰਣਜੀਤ ਸਿੰਘ ਹੋਰਾਂ ਦੇ ਨਾਲ ਮਾਝਾ, ਦੁਆਬਾ, ਮਾਲਵੇ ਦੇ ਵਿੱਚ ਇਹੀ ਗੱਲਾਂ ਰੋਣਾ ਰੋਂਦੇ ਆ, ਇਹੀ ਗੱਲਾਂ ਦੱਸਦੇ ਆ ਕਿ ਖਾਲਸਾ ਜੀ, ਅਸੀਂ ਲੁੱਟੇ ਗਏ ਤੇ ਜੇ ਅਸੀਂ ਹੁਣ ਨਾ ਜਾਗੇ ਤਾਂ ਆਉਣ ਵਾਲਾ ਸਮਾਂ ਸਾਡੇ ਲਈ ਬੜਾ ਮਾੜਾ ਹੈ। ਇਸ ਸਟੇਜ ਤੇ ਸਾਡੀਆਂ ਪ੍ਰਬੰਧਕ ਕਮੇਟੀਆਂ, ਆਗੂ ਸਾਹਿਬਾਨ, ਸੰਤ ਮਹਾਂਪੁਰਖ, ਦਾਸ ਤੋਂ ਪਹਿਲਾਂ ਜਿਸ ਤਰ੍ਹਾਂ ਬਾਬਾ ਸੁਖਵਿੰਦਰ ਸਿੰਘ ਜੀ ਰਤਵਾੜਾ ਸਾਹਿਬ ਵਾਲਿਆਂ ਨੇ ਵੀ ਆਪ ਜੀ ਨਾਲ ਸਾਂਝ ਪਾਈ, ਸੋ ਗੁਰੂ ਕਿਰਪਾ ਕਰੇ। ਮੈਂ ਆਸ ਕਰਦਾ ਕਿ ਜਿਹੜਾ ਪ੍ਰੋਗਰਾਮ ਅੱਜ ਇੱਥੋਂ ਦਿੱਤਾ ਜਾਏਗਾ, ਯਕੀਨਨ ਹੈ ਕਿ ਤੁਹਾਡੇ ਉਸ ਪ੍ਰੋਗਰਾਮ ਦਾ ਟਾਕਰਾ ਕਰਨ ਦੀ ਇਹਨਾਂ ਲੋਕਾਂ ਵਿੱਚ ਨਹੀਂ ਸਮਰੱਥਾ ਹੋਏਗੀ। ਜਦੋਂ ਸੱਚ ਦੇ ਮਾਰਗ ਤੇ ਤੁਰਾਂਗੇ, ਗੁਰੂ ਅੰਗ ਸੰਗ ਹੈ, ਦੋ ਕਾਲੰਗ ਪਰਨਾਸੀ, ਦਇਆਲੰਗ ਸਰੂਪੇ, ਸਦਾ ਅੰਗ ਸੰਗੇ ਅਭੰਗੰ ਵਿਭੂਤੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।